ਅੱਜ ਡੇਰੇ ਹਲਕੇ ਦੇ ਵਿੱਚ ਜੋ ਪਾਣੀ ਆ ਚੁੱਕਾ ਤੇ ਸਾਨੂੰ ਫੋਨ ਕਾਫੀ ਆ ਰਹੇ ਤੇ ਸਾਨੂੰ ਪਾਣੀ ਵੀ ਪਹੁੰਚ ਰਿਹਾ ਰਸਤਾ ਨਹੀਂ ਛੇ ਤੱਕ ਪਹੁੰਚ ਰਹੀਆਂ ਅਸੀਂ ਸੁੱਕੀਆਂ ਰਸਤਾ ਬਿਸਕੁਟ ਪਾਣੀ ਤੇ ਬ੍ਰੈਡ ਵਗੈਰਾ ਚਿਪਸ ਵਗੈਰਾ ਪੂਜੀਆ ਵਗੈਰਾ ਲੈ ਕੇ ਜਾ ਰਹੇ ਹਾਂ ਕੱਲ ਨੂੰ ਜਿਹੜਾ ਸਾਡਾ ਪਿੰਡ ਭਾਗੋਵਾਲ ਤੋਂ ਲੰਗਰ ਬਣ ਕੇ ਵੀ ਉੱਥੇ ਜਾ ਰਿਹਾ ਜਿਹੜੇ ਦੇ ਹਲਕੇ ਦੇ ਵਿੱਚ ਬਦੇ ਕੰਮ ਜਰੇ ਆ ਸਰਕਾਰਾਂ ਦੇ ਆ ਪਤਾ ਸਰਕਾਰਾਂ ਸਾਡੀਆਂ ਨਕਮੀਆਂ ਵੇ ਇਸ ਸਵਾਲ ਤੇ ਹਾਨੀ ਦੇ ਰਹੀਆਂ ਜੀ ਮੈਂ ਤੁਹਾਡਾ ਆਪਣਾ ਪਤਤ ਗੱਲਾ ਅ프ਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਜ਼ਿਲ੍ਹਾ ਗਰਦਾਸਪੁਰ ਦੇ ਪਟਾਲਾ ਦੇ ਵੀ ਮੌਜੂਦ ਆ ਉਹ ਇਸ ਪਿੰਡ ਦੇ ਵਿੱਚੋਂ ਕਿਸ ਪਿੰਡ ਦੇ ਵਿੱਚੋਂ ਨੌਜਵਾਨਾਂ ਦੇ ਵੱਲੋਂ ਜਿਹੜਾ ਬਾਬਾ ਨਾਨਕ ਦੇ ਵਿੱਚ ਜੋ ਕਿ ਕੋਰੀਡੋਰ ਤੇ ਲਾਗੂ ਰਵੀ ਦਰਾ ਦਾ ਜਿਹੜਾ ਕਿ ਤੁਸੀਂ ਬੰਟ ਟੁੱਟਣ ਦੇ ਨਾਲ ਕਾਫੀ ਜਿਹੜੇ ਪਿੰਡ ਜਿਹੜੇ ਨੁਕਸਾਨ ਦੇ ਹੋ ਗਏ ਨੇ ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਨੌਜਵਾਨ ਨੇ ਇਹਨਾਂ ਨਾਲ ਗੱਲਬਾਤ ਕਰਦੇ ਆ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਤੁਹਾਡਾ ਛੋਟਾ ਵੀਰ ਮਲੂਕ ਸਿੰਘ ਭਾਗੋਵਾਲੀਆ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਜੋ ਗਲਫ ਦੇ ਵਿੱਚ ਅਸੀਂ ਸੇਵਾ ਨਿਭਾਉਂਦੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਫਜਨੀਆਂ ਅਸੀਂ ਦੂਸੇ ਤੋਂ ਉੱਪਰ ਚੜ ਤੇ ਸਾਨੂੰ ਫੋਨ ਕਾਫੀ ਆ ਰਹੇ ਤੇ ਸਾਨੂੰ ਪਾਣੀ ਨਹੀਂ ਪਹੁੰਚ ਰਿਹਾ ਰਸਤਾ ਨਹੀਂ ਸਾਡੇ ਤੱਕ ਪਹੁੰਚ ਰਹੀਆਂ ਤੇ ਅੱਜ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਡੇ ਭਾਗੋਵਾਲ ਦੇ ਨੇ ਜਿਹੜੀਆਂ ਉੱਥੇ ਸੇਵਾ ਨਿਭਾਉਣ ਨੂੰ ਜਾ ਰਹੇ ਜੀ ਕਿਹੜੀ ਕਿਹੜੀ ਰਸਤੇ ਜਿਹੜੀ ਤੁਹਾਡੇ ਨਾਲ ਜਿਹੜੀ ਇੱਥੇ ਕਰੀਏ ਅਸੀਂ ਸੁੱਕੀਆਂ ਰਸਤਾ ਬਿਸਕੁਟ ਪਾਣੀ ਤੇ ਬ੍ਰੈਡ ਵਗੈਰਾ ਚਿਪਸ ਵਗੈਰਾ ਪੂਜੀਆ ਵਗੈਰਾ ਲੈ ਕੇ ਜਾ ਰਹੇ ਆ ਕੱਲ ਨੂੰ ਜਿਹੜਾ ਸਾਡਾ ਪਿੰਡ ਭਾਗੋਵਾਲ ਤੋਂ ਲੰਗਰ ਬਣ ਕੇ ਵੀ ਉੱਥੇ ਜਾ ਰਿਹਾ ਜੀ ਡੇਰੇ ਹਲਕੇ ਦੇ ਵਿੱਚ ਇਸ ਤੋਂ ਪਹਿਲਾਂ ਜਿਹੜੀਆਂ ਤੁਸੀਂ ਹੋਰ ਕਿੱਥੇ ਕਿੱਥੇ ਜਿਹੜੀਆਂ ਹਜੀਆਂ ਜੇ ਸਲੋਮਾ ਜੀ ਪਾਤ ਅਸੀਂ ਜਿਆ ਤੇ ਜਾਂ ਕਿਸੇ ਦੀ ਡੈੱਡ ਬੋਡੀਆਂ ਲੈ ਕੇ ਆਉਣੀ ਹੁੰਦੀਆਂ ਵਾ ਤੇ ਉਹ ਅਸੀਂ ਲੈ ਕੇ ਆ ਚੁੱਕੇ ਆ ਤੇ ਪਹਿਲਾਂ ਵੀ ਅਸੀਂ ਜਿਹੜੇ 50 ਪਿੰਡਾਂ ਦੇ ਵਿਆਹ ਕਰ ਚੁੱਕੇ ਆ ਹੁਣ 2026 ਦੇ ਵਿੱਚ 15 ਧੀਆਂ ਦੇ ਆਨੰਦ ਕਾਰਜ ਕਰਨੇ ਜਾ ਰਹੇ ਆ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ ਵੀ ਜਿਹੜੇ ਇਦਾਂ ਦੇ ਜਿਹੜੇ ਕਾਰਜ ਕਿ ਕਰਦੇ ਆ ਅਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਆ ਤੇ ਜਦੋਂ ਕਿਸੇ ਤੇ ਐਹੋ ਜੀ ਘਰੀ ਆਉਂਦੀ ਆ ਤੇ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਸਹਾਰਾ ਬਣੀਏ ਸਾਡੀਆਂ ਸਰਕਾਰਾਂ ਨਾਲ ਕਮੀਆਂ ਇਸ ਵੱਲ ਨਹੀਂ ਧਿਆਨ ਦੇ ਰਹੀਆਂ ਇਹ ਸੰਗਤ ਜਿਹੜੀ ਆ ਇਹਨਾਂ ਦਾ ਦੁਤੀਆਂ ਦਾ ਸਹਾਰਾ ਬਣ ਰਹੀ ਆ ਇਹ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਸੰਗਤ ਦੇ ਤੇ ਅੱਜ ਸੇਵਾ ਲੈ ਰਹੇ ਨੇ ਜੀ ਕਿ ਲੱਗਦਾ ਜਦੋਂ ਵੀ ਇਦਾਂ ਨਹੀਂ ਕਿਤੇ ਹਰ ਪ੍ਰਭਾਵ ਤੇ ਜਾ ਕਿਤੇ ਇਦਾਂ ਨਹੀਂ ਖੁੱਦ ਹਿਆਬਤਾ ਹੁੰਦੀ ਨਹੀਂ ਸਿਖ ਆ ਜਿਹੜੀਆਂ ਰੈਜਮੈਂਟ ਸਾਰੀ ਉੱਪਰ ਕੇ ਜਿਹੜੀ ਸਵਾਮਤ ਹੁੰਦੀ ਇਹ ਜੀ ਗੁਰੂ ਦਾ ਲੰਗਰ ਲੱਗਾ ਬਾਬੇ ਨਾਨਕ ਦਾ 20 ਰੁਪਈਆ ਦਾ ਤੇ ਅੱਜ ਇਹ ਸੇਵਾ ਹੋ ਰਹੀਆਂ ਵਾ پتہ ਇਹ ਕੰਮ ਜਿਹੜੇ ਆ ਸਰਕਾਰਾਂ ਦੇ ਆ پتہ ਸਰਕਾਰਾਂ ਸਾਡੀਆਂ ਨਕਮੀਆਂ ਵੇ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਆ ਤੇ ਅੱਜ ਜਿਹੜੀ ਇਹ ਡੇਰੇ ਹਲਕੇ ਚ ਪਾਣੀ ਜਾਂ ਪੱਟੀ ਏਰੀਆ ਦੇ ਵਿੱਚ ਪਾਣੀ ਆ ਜਿਹੜੇ ਜਿਹੜੇ ਏਰੀਆ ਪੈਂਦੇ ਨੇ ਤੇ ਵੱਧ ਤੋਂ ਵੱਧ ਆਪਣੀਆਂ ਆਣ ਕੇ ਸੇਵਾ ਨਿਭਾਓ ਤੇ ਆਣ ਕੇ ਜਿਹੜੇ ਦੁਖੀ ਭਰਾਵਾਂ ਦੇ ਸਹਾਰੇ ਬਣੋ ਜੀ ਉਹ ਇਹ ਸਾਣਾ ਨੌਜਵਾਨ ਵੀਰ ਸਿੰਘ ਜੋ ਕਿ ਜੋ ਹਰ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੀਆਂ ਆਪਣੇ ਲੋਕਾਂ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਸੇਵਾਵਾਂ ਨਿਭਾਉ ਰਹੇ ਨੇ ਹੋਰ ਵੀ ਕਈ ਜਿਹੜੀ ਬਾਹਰ ਪੀਆਂ ਪਣਾ ਜਿਹੜੀਆਂ ਫਸੀਆਂ ਨੇ ਉਹਨਾਂ ਨੂੰ ਵੀ ਜਿਹੜੀਆਂ ਕਈ ਮੁਸ਼ਕਲਾਂ ਜਿਹੜੀਆਂ ਬਾਹਰ ਆਉਂਦੀਆਂ ਨੇ ਉਹਨਾਂ ਤੇ ਵੀ ਜਿਹੜੀ ਆ ਇਹ ਸੇਵਾਵਾਂ ਜਿਹੜੀਆਂ ਨਿਭਾਉਂਦੇ ਨੇ ਮੈਂ ਤੁਹਾਡਾ ਆਪਣਾ ਪੱਤਰਕਾਰ ਨੌਕਰ ਸ਼ੇਖ ਹਾਂ